आम आदमी पार्टी के राष्ट्रीय कन्वीनर और दिल्ली के मुख्यमंत्री अरविंद केजरीवाल जी आप सब जानते हैं कि पूरे देश में इस वक्त अरविंद केजरीवाल जी का क्रेज़ है और पंजाब तो आम आदमी पार्टी की कर्म भूमि है चाहे वो 2014 का चुनाव हो 17 का चुनाव हो या 22 का ऐतिहासिक चुनाव हो जब पंजाब की जनता ने भगवंत मान जी को एक हिस्टोरिक मैंडेट दिया था तो अरविंद जी कैंपेन के लिए जो फर्जी मुकाबला जो फ़र्जी केस जो फ़र्जी मुकदमा भाजपा ने फ्रेम कर रखा है उसमें सुप्रीम कोर्ट ने अरविंद जी को राहत दी है और वो पूरे देश में आ, सच का मिसाल लेकर जा रहे हैं और पंजाब भी आए हैं اور ہم سب عام آدمی پارٹی کے سارے سپاہی ان کا स्वागत کر رہے ہیں کل انہوں نے دربار صاحب میں ماتھا ٹیکا درگیانا مندر ماتھا ٹیکا اور اج ہم سب ساتھیوں کو کے لیے ہم سب کی وہ प्रेरणा ہے ہم سب کے وہ انسپریشن ہے دیکھو جی بہت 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 پنجاب پہلے بھی 13 زیرو سی ہوں ہن ہور سانو بل ملیا پر ہاں میں ضرور کہوں گا پورے دیش دے وچ بھاجپہ نو جڑا ہے اج اس ہر شخص اے گل ماندا ہے ਕਿ ਭਾਜਪਾ ਦਾ ਜਿਹੜਾ ਨੰਬਰ ਹੈ ਉਹ ਰੋਜ਼ ਡਾਊਨ ਜਾ ਰਿਹਾ ਤੇ ਇਸ ਵਾਰੀ ਕੋਈ 400 ਪਾਰ ਨਹੀਂ ਇਸ ਵਾਰੀ ਬੇੜਾ ਵੀ ਪਾਰ ਨਹੀਂ ਹੋਊਗਾ ਤੇ ਇਸ ਵਾਰੀ ਇੰਡੀਆ ਅਲਾਈንስ ਦੀ ਸਰਕਾਰ ਹੋਊਗਾ ਮੈਂ ਇਹ ਜੱਟ ਹਾਂ ਇਸ ਤੇ ਕੀ ਕਹਾਂਗੇ ਸੰਜੀਤ ਸਿੰਘ ਜੀ ਮਾਨਯ ਸਾਂਸਦ ਸਾਹਿਬ ਨੇ ਇਹ ਦਿੱਤੀ ਸਟੇਟਮੈਂਟ ਦਿੱਤੀ ਹੈ ਤੁਸੀਂ ਮੇਰੇ ਤੋਂ ਪੰਜਾਬ ਦੇ ਮਸਲੇ ਸ਼੍ਰੀ ਅਨੰਦਪੁਰ ਸਾਹਿਬ ਦੇ ਉੱਤੇ ਕੋਈ ਅਨੰਦਪੁਰ ਸਾਹਿਬ ਤੋਂ ਅਸੀਂ ਮੈਂ ਦਸ਼ਮੇਸ਼ ਦਸ਼ਮੇਸ਼ ਪਿਤਾ ਜੀ ਦੀ ਤੋਂ ਕੋਟ ਆਸਰਾ ਲੈ ਕੇ ਉਹਨਾਂ ਦਾ ਅਸ਼ੀਰਵਾਦ ਲੈ ਕੇ ਗੱਲ ਕਹਿੰਦਾ ਹਾਂ ਸ਼੍ਰੀ ਅਨੰਦਪੁਰ ਸਾਹਿਬ ਹਲਕੇ ਤੋਂ ਸਰਦਾਰ ਮਾਲਵਿੰਦਰ ਸਿੰਘ ਕੰ ਵੱਡੇ ਮਾਰਜਨ ਦੇ ਨਾਲ ਜਿੱਤ ਦਰਜ ਕਰੇ ਮੈਂ ਧੰਨਵਾਦ ਕਰਦਾ ਹਾਂ ਆਪਣੀ ਪਾਰਟੀ ਦਾ ਜਿਨ੍ਹਾਂ ਨੇ ਮੇਰੇ ਤੇ ਮਾਣ ਬਖਸ਼ਿਆ ਔਰ ਮੈਂ ਰਹਿਣੀ ਆ ਸਦਾ ਔਰ ਸਾਡੀ ਕੋਸ਼ਿਸ਼ ਹੈ ਵੀ ਇਸ ਵਾਰ ਲੋਕ ਜਿਹੜਾ ਫਤਵਾ ਦੇਣਗੇ ਉਹ ਜਿਹੜਾ ਫਤਵਾ ਹੈ ਇੱਕ ਵੱਖਰਾ ਨਜ਼ਰ ਆਊਗਾ ਕਿਉਂਕਿ ਸਾਡੇ ਗੁਰਦਾਸਪੁਰ ਦੇ ਵਿੱਚ ਲੋਕਾਂ ਨੇ ਐਕਟਰਾਂ ਨੂੰ ਵੀ ਵੋਟਾਂ ਪਾਈਆਂ ਲੀਡਰਾਂ ਨੂੰ ਵੀ ਪਾਈਆਂ ਇਸ ਵਾਰ ਪਹਿਲੀ ਵਾਰੀ ਹੋਊਗਾ ਵੀ ਵੋਟ ਜਿਹੜੀ ਆ ਆਮ ਘਰਾਂ ਦੇ ਲੋਕਾਂ ਨੂੰ ਆਮ ਘਰਾਂ ਦੇ ਮੁੱਦੇ ਇੰਡਸਟਰੀ ਹੈ ਜੀ ਮੁੱਦਾ ਬਾਰਡਰ ਏਰੀਆ ਹੈ ਨਸ਼ੇ ਦਾ ਹੈ ਜੀ ਮੁੱਦਾ ਮੈਂ ਕਹਿ ਸਕਦਾ ਹਾਂ ਵੀ ਹਸਪੀਟਲ ਕੋਈ ਵੱਡਾ ਨਹੀਂ ਹੈਗਾ ਉੱਥੇ ਜੀ ਮੁੱਦਾ ਜਿਹੜਾ ਹਰ ਹਲਕੇ ਦੇ ਜਿਹੜੇ ਸੈਂਟਰ ਨਾਲ ਰਿਲੇਟਡ ਕਈ ਮੁੱਦੇ ਨੇ ਜੀ ਸੋ ਕਹਿਣ ਦਾ ਭਾਵ ਰਾਤ ਦਿਨ ਜਿਹੜੇ ਆ ਵਰਕ ਕਰ ਰਹੇ ਆ ਗਰਾਊਂਡ ਲੈਵਲ ਤੇ ਜਾ ਕੇ ਲੋਕਾਂ ਨੂੰ ਪੁੱਛ ਰਹੇ ਆ ਦੁੱਖ ਦੀ ਗੱਲ ਇਹ 75 ਸਾਲ ਸਾਰ ਹੀ ਨਹੀਂ ਲਈ ਕਿਸੇ ਪਰ ਹੁਣ ਉਹਨਾਂ ਦੇ ਹੱਕਾਂ ਦੀ ਗੱਲ ਜ਼ਰੂਰ ਕਰਾਂਗੇ ਜਿੱਦਾਂ ਟਾਕਰੇ ਗਰਾਊਂਡ ਤੇ ਕਿਹਨਾਂ ਦੇ ਲੋਕਾਂ ਨਾਲ ਕਰ ਰਹੇ ਆ ਅ ਦੇਖੋ ਜੀ ਸਭ ਤੋਂ ਵੱਡੀ ਗੱਲ ਇਹ ਆ ਵੀ ਮੈਨੂੰ ਕਿ ਕਾਂਗਰਸੀ ਵੀ ਮਿਲਦੇ ਕਿ ਬੀਜੇਪੀ ਵਾਲੇ ਵੀ ਮਿਲਦੇ ਕਿ ਕੱਲ ਦੀ ਵੀ ਮਿਲਦੇ ਕਿਹਦੇ ਹੈ ਭਾਵੇਂ ਆਪਾਂ ਪੱਕੇ ਆ ਪਰ ਅਸੀਂ ਪਹਿਲਾਂ ਜਿਹੜੀਆਂ ਵੋਟਾਂ ਸੀ ਉਹ ਅਸੀਂ ਉਧਰਲੇ ਪਾਸੇ ਸਾਡੀਆਂ ਦੋ ਸੀਟਾਂ ਜਿੱਤੀਆਂ ਸੀ ਬਾਕੀ ਸੀਟਾਂ ਕਾਂਗਰਸ ਨੂੰ ਪੈ ਗਈਆਂ, ਭਾਜਪਾ ਨੂੰ ਇੱਕ ਪੈ ਗਈ। ਪਰ ਹੁਣ ਲੋਕ ਕਹਿੰਦੇ ਨੇ ਉਦੋਂ ਅਸੀਂ ਵੋਟਾਂ ਪਾਈਆਂ ਨਹੀਂ ਸੀ। ਪਰ ਹੁਣ ਇਸ ਵਾਰ ਵੋਟਾਂ ਅਸੀਂ ਆਮ ਆਦਮੀ ਪਾਰਟੀ ਨੂੰ ਪਾਉਣੀ ਹੈ। ਮੈਂ ਪੁੱਛਿਆ ਕਿਉਂ? ਕਹਿੰਦੇ ਯਾਰ ਅਸੀਂ ਮਾਨ ਸਾਹਿਬ ਨੂੰ ਪੁੱਛਿਆ ਵੀ ਨਹੀਂ, ਵੋਟ ਵੀ ਨਹੀਂ ਪਾਈ। ਵਿਰੋਧਤਾ ਵੀ ਕਰਦੇ ਦੇ ਪਰ ਬਿੱਲ ਹੁਣ ਸਾਡੇ ਵੀ ਜੀਰੋ ਆ ਰਿਹਾ। ਕਿਉਂ ਨਾ ਅਸੀਂ ਆਮ ਆਦਮੀ ਪਾਰਟੀ ਨੂੰ ਵੋਟ ਪਾਵਾਂਗੇ। ਲੋਕ ਤਿਆਰ ਬੈਠੇ। ਜਦੋਂ ਸੰਗਤ ਦੀ ਕਚਹਿਰੀ 'ਚ ਹੋਈ ਏ, ਟੱਕਰ ਜਿਹੜੀ ਹੈ ਲੋਕ ਬਣਾਉਂਦੇ ਹੁੰਦੇ ਨੇ। ਔਰ ਫਤਵਾ ਵੀ ਜਿਹੜਾ ਲੋਕ ਦਿੰਦੇ ਹੁੰਦੇ ਨੇ ਇਹ ਲੋਕਾਂ ਦੀ ਲੜਾਈ ਮੈਦ ਲੜ ਰਹੇ ਆ ਔਰ ਲੋਕ ਜਿਹੜੀ ਹੈ ਮੇਰੀ ਲੜਾਈ ਦਾ ਲੋਕਾਂ ਦਾ ਕਿਸੇ ਦੇ ਬਏ ਇਹ ਵੇਲੇ ਨੇ ਮੁੱਦਿਆਂ ਤੇ ਨਹੀਂ ਗੱਲ ਹੁੰਦੀ ਕੋਈ ਇਹ ਇਹ ਵੀਡੀਓ ਐਡਿਟ ਕਰ ਕਰਕੇ ਜ਼ਰੂਰ ਬੁੰਦੇ ਨੇ ਪਰ ਮੈਨੂੰ ਇਸ ਗੱਲ ਦੀ ਮੈਂ ਕਹਿ ਸਕਦਾ ਵੀ ਖੁਸ਼ੀ ਵੀ ਆ ਵੀ ਜਿੱਥੇ ਕੰਮ ਮੈਂ ਨਹੀਂ ਪਹੁੰਚ ਸਕਦਾ ਮੈਨੂੰ ਅਮਰੀਕਾ ਕੈਨੇਡਾ ਤੋਂ ਟੈਲੀਫੋਨ ਆ ਜਾਂਦੇ ਨੇ ਤੁਹਾਡੀ ਵੀਡੀਓ ਇਸੋ ਕਹਿਣ ਦਾ ਭਾਵ ਮੈਂ ਧੰਨਵਾਦ ਕਰਦਾ ਵੀ ਜਿਹੜੀ ਪਬਲਿਸਿਟੀ ਹੈ ਜਿਹੜੀ ਉਹਦੇ ਵਿਰੋਧੀ ਕਰੀ ਦੇ ਨੇ ਮੇਰੀ ਬਹੁਤ ਵਧੀਆ ਮੈਂ ਰਹੀਆਂ ਕਿਉਂਕਿ ਮੇਰੇ ਫਾਲੋਅਰ ਵੀ ਦਿਨੋ ਦਿਨ ਵੱਧ ਰਹੇ ਨੇ ਤੀਸਰੀ ਵਾਰ ਸਰ ਵੱਡਾ ਲਾਨ ਕਰ ਸਕਦੇ ਆ ਦੇਖੋ ਜੀ ਅੱਜ ਆਏ ਨੇ ਸਰ ਹੁਣੀ ਔਰ ਖੁਸ਼ਖਬਰੀ ਕੋਈ ਨਾ ਕੋਈ ਮਾਨੂੰ ਲੱਗਦਾ ਹੈ ਹੋਰ ਦੇਖ ਕੇ ਜਾਣਗੇ ਪੰਜਾਬ ਕਿ ਅੱਜ ਜਿਹੜੀ ਇਕੱਤਰਤਾ ਕੀਤੀ ਗਈ ਹੈ ਇਸ ਇਕੱਤਰਤਾ ਦੇ ਵਿੱਚ ਇਸ ਇਕੱਤਰਤਾ ਦੇ ਵਿੱਚ ਅੰਮ੍ਰਿਤਸਰ ਲੋਕ ਸਭਾ ਹਲਕਾ ਅੰਮ੍ਰਿਤਸਰ ਦੇ ਵਿੱਚ ਜਿਹੜੀ ਹੈ ਇਕੱਤਰਤਾ ਕੀਤੀ ਗਈ ਸਾਡੇ ਸੁਪਰੀਮ ਅਸ਼ਰੀਵੰਦ ਕੇਜਵਾਲ ਦੇ ਤੇ ਸਾਡੇ ਸੀਐਮ ਸਾਹਿਬ ਭਗਵੰਤ ਸਿੰਘ ਮਾਨ ਜੀ ਅੱਜ ਇਸ ਇਕੱਤਰਤਾ ਨੂੰ ਸੰਬੋਧਨ ਕਰਨਗੇ ਸੋ ਜਿਹੜੀ ਹੋਣ ਇਲੈਕਸ਼ਨ ਹੋ ਰਹੀ ਹੈ ਇਹਦੇ ਸੰਬੰਧ ਦੇ ਵਿੱਚ ਜਿਹੜੇ ਆ ਉਹ ਆਪਣੇ ਵਿਚਾਰ ਪੇਸ਼ ਕਰਨਗੇ ਅੱਗੇ ਦੀ ਰਣਨੀਤੀ ਜਿਹੜੀ ਆ ਉਹ ਦੱਸਣਗੇ ਤੇ ਪੰਜਾਬ ਦੇ ਵਿੱਚ 13 0 ਕਿਦਾਂ ਕਰਨੀ ਉਹਦੇ ਬਾਰੇ ਅੱਜ ਸਾਰੇ ਵਿਚਾਰਵੰਦ ਨੇ ਖੁੱਲ ਕੇ ਕੀਤੇ ਜਾਣਗੇ ਸੋ ਸਾਰੇ ਪੰਜਾਬ ਦੇ ਵਿਧਾਇਕ ਮੰਤਰੀ ਸਾਹਿਬਾਨ ਤੇ ਚੇਅਰਮੈਨ ਸਾਹਿਬਾਨ ਸਾਰੇ ਇੱਥੇ ਵੱਡਾ ਇਕੱਠ ਕੀਤਾ ਅ ਅਮਰੀਕਾ ਬਾਈਪਾਸ ਤੇ ਸੋ ਇਹ ਜਿਹੜਾ ਵੱਡਾ ਘੱਟ ਠਾਠਾ ਮਾਰਦਾ ਘੱਟ ਇਹ ਦੱਸਾਉਂਦਾ ਹੈ ਕਿ ਪੰਜਾਬ ਦੇ ਵਿੱਚ ਇਤਕਾਂ ਜਿਹੜਾ 130 ਹੋਣ ਜਾ ਰਹੀ ਕਿਉਂਕਿ ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜੀ ਨਾਰਾ ਦਿੱਤਾ ਕਿ ਪੰਜਾਬ ਬਣੇਗਾ ਇਸ ਵਾਰ ਦੇਸ਼ ਦਾ ਹੀਰੋ ਕਰਦਾਂਗੇ 130 ਸੋ ਉਹਦੀ ਸ਼ੁਰੂਆਤ ਕਰਨ ਜਾ ਰਹੇ ਹਾਂ ਕੱਲ ਦਾ ਖਾਲਦ ਜਾਨ ਦਾ ਅਹੁਦੇ ਕਿੰਨਾ ਕੰਮਜਾ ਰਿਹਾ ਕੱਲ ਦਾ ਰੂਟ ਸ਼ੋ ਬਹੁਤ ਜ਼ਿਆਦਾ ਕੰਮਜਾ ਰਿਹਾ ਜੀ ਇਹਦੇ ਚ ਜੇਲ੍ਹ ਤੋਂ ਛੁੱਟਣ ਤੋਂ ਬਾਅਦ ਸਾਡੇ ਐਸਪੀ ਮੁਰਵਿੰਦ ਕੇਜੀਵਾਲੀ ਕੇਜੀਵਾਲ ਜੀ ਕੱਲ ਪਹਿਲੀ ਵਾਰੀ ਇਹ ਮਸਰ ਆਏ ਤੋਂ ਇੱਕ ਪਰਵਾਹ ਹੰਗਾਰਾ ਜਿਹੜਾ ਵਲੰਟੀਅਰਾਂ ਦਾ ਮਿਲਿਆ ਉਹਨਾਂ ਨੂੰ ਵਲੰਟੀਅਰਾਂ ਦੇ ਵਿੱਚ ਬਹੁਤ ਜੋਸ਼ ਉਤਸ਼ਾਹ ਸੀ ਜਿੱਦੇ ਕਰਕੇ ਜਿਹੜਾ ਇਹ ਰੂਟ ਸ਼ੋ ਬਹੁਤ ਸਫਲ ਹੋਇਆ ਸੋ ਬਹੁਤ ਵੱਡੀਆਂ ਸ਼ੁਭ ਕਾਮਨਾਵਾਂ ਜਿਹੜੀਆਂ ਸ਼੍ਰੀਵਿੰਦ ਕੇਜੀਵਾਲ ਜੀ ਸਰਪੰਨ ਸਿੰਘ ਮਾਂਜੀ ਨੂੰ ਪ੍ਰਾਪਤ ਹੋਈਆਂ ਜੀਕੇਪੀ ਦਾ ਨੰਨਾ 400 ਪਾਰ ਬੀਜੇਪੀ ਦਾ ਨਾਰਾ 400 ਪਾਰ ਜਿਹੜਾ ਉਹ ਪੁਰਾਣਾ ਹੋ ਚੁੱਕਾ ਹੈ ਜੀ ਹੁਣ ਚਾਰ ਗੇਟ ਜਿਹੜੀ ਇਲੈਕਸ਼ਨ ਹੋ ਚੁੱਕੀ ਉਹਦੇ ਚ ਬੀਜੇਪੀ ਹੁਣ ਕਦੀ ਵੀ 400 ਪਾਰ ਦਾ ਨਾਰਾ ਨਹੀਂ ਜਿੰਦੀ 200 ਵੀ ਹੁਣ ਪਾਰ ਨੂੰ ਛੱਡ ਕੇ ਬੀਜੇਪੀ ਦਾ ਅੰਤਮ ਸੰਸਕਾਰ ਵਾਲੇ ਬੰਨੇ ਆ ਜੀ ਬੀਜੇਪੀ 400 ਪਾਰ ਨਹੀਂ ਕਦੀ ਨਹੀਂ ਜਾ ਸਕਦੀ 150 ਤੋਂ ਉੱਪਰ ਸੀਟ ਇੱਕ ਨਹੀਂ ਇਹਨਾਂ ਨੂੰ ਆਉਣੀ ਸੋ ਇੰਡੀਆ ਆਲਾਈਂਸ ਦੀ ਜਿਹੜੀ ਸਰਕਾਰ ਆ ਭਾਰਤ ਸਰਕਾਰ ਬੰਦ ਜਾ ਰਹੀ ਹੈ ਸੋ ਇਸ ਦੇ ਵਿੱਚ ਆਮ ਆਦਮੀ ਪਾਰਟੀ ਜ਼ਰੂਰ ਪਾਈਵਲ ਹੋਏਗੀ ਕੋਈ ਵੱਡਾ ਐਲਾਨ ਕਰ ਸਕਦੇ ਨੇ ਪੰਜਾਬ ਤੋਂ ਜਾਂ ਬਿਲਕੁਲ ਜੀ ਅੱਜ ਜੋ ਵਰਕਰ ਮਿਲਣੀ ਰੱਖੀ ਗਈ ਹੈ ਇਹਦੇ ਵਿੱਚ ਕੋਈ ਵੱਡਾ ਐਲਾਨ ਵੀ ਕਰ ਸਕਦੇ ਅੱਗੇ ਦੀ ਰਣਨੀਤੀ ਵੀ ਲੀਕ ਸਕਦੇ ਆ ਸੋਚ ਇਹ ਜਿਹੜਾ ਡਰਾਏ ਤੁਹਾਨੂੰ ਕੁਝ ਦਿਨਾਂ ਦੇ ਕੁਝ ਚਿਰਾਂ ਦੇ ਵਿੱਚ ਜਿਹੜੀ ਆ ਇਹ ਸਾਰੇ ਖਾਸੀ ਕਰ ਦਿੱਤੇ ਜਾਣਗੇ ਮੁੱਖ ਮੰਤਰੀ ਚ ਉਹ ਮਿਲ ਨਹੀਂ ਰਹੀ ਕਿ ਸਾਰੇ ਵਰਕਰਾਂ ਦੇ ਦੇਖੋ ਅੱਜ ਸਾਡੇ ਕੌਮਿਕ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਔਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਰੇ ਐਮ ਐਲ ਏ ਸਹਿਬਾਨ ਦੀ ਸਾਰੇ ਮਨਿਸਟਰ ਸਹਿਬਾਨ ਦੀ ਸਾਰੇ ਚੇਅਰਮੈਨ ਸਹਿਬਾਨ ਸਾਡੇ ਪਾਰਟੀ ਦੇ ਸਾਰੇ ਅਹੁਦੇਦਾਰ ਸਹਿਬਾਨ ਦੀ ਮੀਟਿੰਗ ਲੈਣ ਲਈ ਪਹੁੰਚ ਰਹੇ ਨੇ ਕਿ ਔਰ ਮੈਂ ਸਮਝਦਾ ਇਹਦੇ ਨਾਲ ਵੱਡਾ ਹਲਾਰਾ ਆਮ ਆਦਮੀ ਪਾਰਟੀ ਦੀ ਚੋਣ ਮਹੀਮ ਨੂੰ ਮਿਲੇਗਾ ਔਰ 13 0 ਦਾ ਜਮਿਸ਼ਨ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਉਹ ਫਤਿਹ ਹੋਊਗਾ ਸੋ ਅੱਜ ਸਾਡੀ ਚੋਣ ਮੇਰੇ ਨੂੰ ਚਾਰ ਚੰਨ ਲਾਉਣ ਲਈ ਸਾਡੇ ਕੌਮੀ ਕੋਨਵੀਨਰ ਜੀ ਆ ਰਹੇ ਨੇ ਉਹਨਾਂ ਦਾ ਸਵਾਗਤ ਹੈ ਵੈਲਕਮ ਪਾਰਟੀ ਨੂੰ ਕਿੰਨੀ ਮਜ਼ਬੂਤੀ ਮਿਲੀ ਜੀ ਕੇਜਰੀਵਾਲ ਸਾਹਿਬ ਦੇ ਬਿਲਕੁਲ ਮੈਂ ਦੇਸ਼ ਜਾਣਦਾਗਾ ਕਿ ਅਰਵਿੰਦ ਕੇਜਰੀਵਾਲ ਜੀ ਦੇ ਉੱਪਰ ਇੱਕ ਝੂਠਾ ਫਰਜ਼ੀ ਕੇਸ ਭਾਰਤੀ ਜਨਤਾ ਪਾਰਟੀ ਨੇ ਬਣਾਇਆਗਾ ਔਰ ਭਾਰਤੀ ਜਨਤਾ ਪਾਰਟੀ ਦੇ ਈਡੀ ਵਿੰਗ ਨੇ ਬਣਾਇਆਗਾ ਇਹ ਦੇਸ਼ ਜਾਣਦਾਗਾ ਔਰ ਦੇਸ਼ ਦੀ ਸਰਵੋੱਚ ਅਦਾਲਤ ਜਿਹੜੀ ਆ ਸੁਪਰੀਮ ਕੋਰਟ ਉਹਨਾਂ ਨੇ ਇੰਟੈਮ ਰਾਹਤ ਦਿੱਤੀ ਆ ਸੋ ਉਸ ਰਾਹਤ ਦੇ ਤਹਿਤ ਕਿ ਚੋਣ ਪ੍ਰਚਾਰ ਕਰ ਸਕਦੇ ਨੇ ਇਹ ਵੱਡੀ ਗੱਲ ਆ ਕਿ ਲੋਕਤੰਤਰ ਨੂੰ ਬਚਾਉਣ ਦੇ ਲਈ ਲੋਕਤੰਤਰ ਕੀ ਆ ਕਿ ਸਾਰੀਆਂ ਪਾਰਟੀਆਂ ਆਪਣੀ ਆਪਣੀ ਗੱਲ ਲੋਕਾਂ 'ਚ ਜਾ ਕੇ ਰੱਖਣ ਔਰ ਉਸ ਲੋਕਤੰਤਰ ਨੂੰ ਮਜ਼ਬੂਤ ਕਰਨ ਦੇ ਲਈ ਔਰ ਇਹ ਜਿਹੜਾ ਅਰਵਿੰਦ ਕੇਜਰੀਵਾਲ ਨੂੰ ਰਾਹਤ ਦਿੰਦੀ ਆ ਚੋਂ ਜਿਹੜਾ ਰੀਲਿਫ ਦਿੰਦੀ ਹੈਗੀ ਬੇਲ ਹੋਈ ਜਾਗੀ ਸੋ ਮੈਂ ਸਮਝਦਾ ਸਾਡੀ ਸੁਪਰੀਮ ਕੋਰਟ ਦਾ ਬਹੁਤ ਬਹੁਤ ਤਨਮਾਦ ਆ ਉਸ ਤੋਂ ਪਤਾ ਲੱਗਦਾਗਾ ਕਿ ਅੱਜ ਸਾਡੀ ਸੁਪਰੀਮ ਕੋਰਟ ਨੂੰ ਵੀ ਇਸ ਗੱਲ 'ਚ ਦਖਲ ਦੇਣਾ ਪੈ ਰਿਹਾ ਕਿ ਲੋਕਤੰਤਰ ਬਚਾਉਣਾਗਾ ਸੋ ਭਾਰਤੀ ਜਨਤਾ ਪਾਰਟੀ ਲੋਕਤੰਤਰ ਦੀ ਕਾਤਲ ਬਣੀ ਹੋਈ ਆ ਦੁਸ਼ਮਣ ਬਣੀ ਹੋਈ ਆ ਦੇਸ਼ ਦੇ ਸੰਵਿਧਾਨ ਨੂੰ ਖਤਮ ਕਰਨ ਦੀ ਭਾਰਤੀ ਜਨਤਾ ਪਾਰਟੀ ਦੀ ਥਾਣੀ ਹੋਈ ਆ ਸੋ ਦੇਸ਼ ਦੇ ਲੋਕ ਇਕੱਠੇ ਹੋਣਗੇ ਇੱਕ ਮੁੱਠ ਲੈ ਕੇ ਔਰ ਭਾਰਤੀ ਜਨਤਾ ਪਾਰਟੀ ਨੂੰ ਜਵਾਬ ਦੇਣਗੇ ਅਰਵਿੰਦ ਕੇਜਰੀਵਾਲ ਜੀ ਆਮ ਆਦਮੀ ਪਾਰਟੀ ਜਿਹ ਨੇਜ਼ ਐਫ ਆਈ ਆਰ ਦਿੱਤੀ ਗਈ ਤਰੀਕੀ ਪੁਲਤੀ ਪਹੁੰਚ ਬਲੋ ਜਿਹੜੇ ਕਈ ਦਿਨਾਂ ਤੋਂ ਟਿਕਿਆ ਨਹੀਂ ਬੈਭਵ ਦੇ। ਦੇਖੋ ਮਾਮਲਾ ਜਿਹੜਾ ਅਦਾਲਤ ਦੇ ਅਧੀਨ ਆ ਕੋਰਟ ਦੇ ਅਧੀਨ ਆ ਕੀ ਸੋ ਜਦੋਂ ਉਹਦੀ ਐਫ ਆਈ ਆਰ ਦੀ ਕਾਪੀ ਮਿਲੂ ਫਿਰ ਕਮੈਂਟ ਕਰ ਸਕਦੇ। ਬੀ ਜੀ ਪੀ ਦੇ ਨਾ 400 ਬਾਦ ਦਾ ਨਾਰਾ ਲੱਗ ਰਿਹਾ ਤੇ ਧਰਮ ਦੇ ਨਾਂ ਤੇ ਖਤਮ ਹੋ ਗਿਆ। ਦੇਖੋ ਅੱਜ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਕੰਮ ਦੇ ਨਾਂ ਤੇ ਵੋਟਾਂ ਨਹੀਂ ਮੰਗ ਰਹੀ। ਅੱਜ ਉਹ ਧਰਮ ਦੇ ਨਾਂ ਦੇ ਉੱਤੇ ਲੋਕਾਂ ਨੂੰ ਪਾੜ ਕੇ ਲੋਕਾਂ 'ਚ ਨਫ਼ਰਤ ਫੈਲਾ ਕੇ ਹਿੰਦੂ ਮੁਸਲਮਾਨ ਦਾ ਨਾਰਾ ਲਾ ਕੇ ਮੰਗਲ ਸੂਤਰ ਦਾ ਨਾਮ ਲਾ ਕੇ ਵੋਟਾਂ ਮੰਗ ਰਹੀ ਹੈ ਕਿਉਂਕਿ 10 ਸਾਲਾਂ ਦੇ ਅੰਦਰ ਭਾਰਤੀ ਜਨਤਾ ਪਾਰਟੀ ਨੇ ਦੇਸ਼ ਦੇ ਅੰਦਰ ਕੋਈ ਵੀ ਕੰਮ ਨਹੀਂ ਕੀਤਾ 10 ਸਾਲ ਪਹਿਲਾਂ ਭਾਰਤੀ ਜਨਤਾ ਪਾਰਟੀ ਸੱਤਾ 'ਚ ਕਿਵੇਂ ਆਈ ਸੀ ਕਿ 2 ਕਰੋੜ ਨੌਕਰੀਆਂ ਭਾਰਤੀਆਂ ਨੂੰ ਮਿਲਣਗੀਆਂ ਕਿਸਾਨ ਦੀ ਆਮਦਨ ਦੁੱਗਣੀ ਹੋ ਜੂਗੀ ਦੇਸ਼ ਦੇ ਅੰਦਰ ਇੰਡਸਟਰੀ ਆਉਗੀ ਉਦਯੋਗ ਖੋਣਗੇ ਕਾਲਾ ਧਨ ਬਾਹਰ ਲੈ ਕੇ ਆਵਾਂਗੇ 15-15 ਲੱਖ ਲੋਕਾਂ ਦੇ ਖਾਤੇ ਚ ਆਉਣਗੇ ਸਾਰਾ ਕੁਝ ਫਲॉप ਹੋ ਗਿਆ ਸਾਰਾ ਕੁਝ ਭਾਰਤੀ ਜਨਤਾ ਪਾਰਟੀ ਦਾ ਫੇਲ ਹੋ ਗਿਆ ਇਹੀ ਕਾਰਨ ਹੈ ਕਿ ਅੱਜ ਉਹਨਾਂ ਨੂੰ ਧਰਮ ਦੇ ਨਾਂ ਤੇ ਵਖਰੇਵੇਂ ਪਾ ਕੇ ਲੋਕਾਂ 'ਚ ਨਫ਼ਰਤ ਪੈਦਾ ਕਰਕੇ ਵੋਟ ਪਾ ਕੇ ਵੋਟਾਂ ਮੰਗਣੀਆਂ ਪੈ ਰਹੀਆਂ ਨੇ ਸੋ ਇੱਥੋਂ ਪਤਾ ਲੱਗਦਾ ਹੈਗਾ ਕਿ ਭਾਰਤੀ ਜਨਤਾ ਪਾਰਟੀ ਕਿੰਨੀ ਕਮਜ਼ੋਰ ਆ ਪਿਛਲੇ ਜੇ ਆਪਾਂ ਦੇਖਿਆ ਜਾਵੇ ਪਿਛਲੇ ਲਗਭਗ 2 ਮਹੀਨਿਆਂ ਤੋਂ ਦੋ ਤਲ ਮਹੀਨੇ ਤੋਂ ਭਾਰਤੀ ਜਨਤਾ ਪਾਰਟੀ ਲਗਾਤਾਰ ਉਹਦਾ ਗ੍ਰਾਫ ਦਿਖ ਰਿਹਾ ਹੈਗਾ 400 ਪਾਰ ਤੱਕ ਹੀ ਉਹ ਵੈਸੇਵੇਂ ਦਾ 200 ਪਾਰ ਵੀ ਨਹੀਂ ਹੋ ਸਕਦੀ ਔਰ ਬਹੁਤ ساری ਜਗਤ ਦਿੱਤੇ ਭਾਰਤੀ ਜਨਤਾ ਪਾਰਟੀ ਦੀ ਜਮਾਨਤ ਚੱਪਤ ਹੋ ਰਹੀ ਆ ਮੈਂ ਦੇਸ਼ ਦੇ ਬਹੁਤ ਸਾਰੇ ਏਸ਼ੀਆ ਜਾ ਕੇ ਆਇਆ ਹੈਗਾ ਬਹੁਤ ਜਿਹੜਾ ਹੈਗਾ ਭਾਰਤੀ ਜਨਤਾ ਪਾਰਟੀ ਦੇ ਲੋਕ ਨਫ਼ਰਤ ਕਰਦੇ ਨੇ ਕਿਉਂਕਿ ਦੇਸ਼ ਜਿਹੜਾ ਭਾਰਤ ਦੇਸ਼ ਆ ਉਹ ਵਖ-ਵਖ ਧਰਮਾਂ ਦਾ ਵਖ-ਵਖ ਜਾਤਾਂ ਦਾ ਵਖ-ਵਖ ਗੋਤਾਂ ਦਾ ਵਖ-ਵਖ ਸੱਭਿਆਚਾਰਾਂ ਦਾ ਮਤਲਬ ਦੇਸ਼ ਜਿਹੜਾ ਹੈਗਾ ਸਦੀਆਂ ਸਦੀਆਂ ਤੋਂ ਸਾਡੇ ਗੁਰੂਆਂ ਪੀਰਾਂ ਦਾ ਸੰਧਿਆ ਦੇਸ਼ ਆ ਜਿਹੜਾ ਵੀ ਨਫਰਤ ਫੈਲਾਉਣ ਦੀ ਕੋਸ਼ਿਸ਼ ਕਰੂਗਾ ਦੇਸ਼ ਦੇ ਲੋਕੋਨੂੰ ਮੂੰਹ ਤੋੜ ਜਵਾਬ ਦੇ ਰਹੇ ਨੇ ਕਿ ਸੁਭਾਰਤੀ ਜਨਤਾ ਪਾਰਟੀ ਨੂੰ ਮੂੰਹ ਤੋੜ ਜਵਾਬ ਦੇਣਗੇ ਕਿਸਾਨਾਂ ਦੇ ਉੱਪਰ આરોਪ ਲਾਏ ਨੇ ਕਿ ਉਹ ਪੈਸੇ ਲੈ ਕੇ ਦੂਜੀਆਂ ਪਾਰਟੀਆਂ ਤੋਂ ਬੀਜੇ ਦੇ ਖਿਲਾਫ ਪ੍ਰੋਟੈਸਟ ਕਰ ਰਹੇ ਨੇ ਜੋ ਕੁਝ ਭਾਰਤੀ ਜਨਤਾ ਪਾਰਟੀ ਨੇ ਬੀਜਿਆਗਾ ਇਹ ਦੇਸ਼ ਜਾਣਦਾਗਾ ਤਿੰਨ ਕਾਲੇ ਕਾਨੂੰਨ ਕਿਹਨੇ ਬਣਾਏ ਸੀ ਭਾਈ ਦੇਸ਼ ਜਾਣਦਾ ਨਾ ਭਾਰਤੀ ਜਨਤਾ ਪਾਰਟੀ ਨੇ ਬਣਾਏ ਸੀ ਵਾਪਸ ਲਏ ਨੇ ਵਾਪਸ ਤਾਂ ਲਏ ਨੇ ਕਿ ਉਹ ਗਲਤ ਬਣਾਏ ਨੇ ਮਾਰਨ ਲਈ ਬੜਾਏ ਨੇ ਕੋੜਾਨੀਆਂ ਆਵਾਨੀਆਂ ਲਈ ਬੜਾਏ ਨੇ ਉਹ ਕਾਰਪੋਰੇਟ ਘਰਾਣਿਆਂ ਲਈ ਬੜਾਏ ਨੇ ਕਿ ਅੱਜ ਉਹ ਵੱਧਣਾ ਪੈ ਰਿਹਾ ਭਾਰਤੀ ਜਨਤਾ ਪਾਰਟੀ ਨੂੰ ਮੈਂ ਸਮਝਦਾ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਮਾਫੀ ਮੰਗ ਲੈਣੀ ਚਾਹੀਦੀ ਆ ਬੀਜੇਪੀ ਨੂੰ ਹੱਥ ਜੋੜ ਕੇ ਮਾਫੀ ਮੰਗ ਲੈਣੀ ਚਾਹੀਦੀ ਆ ਕਿ ਸਾਡੇ ਤੋਂ 750 ਕਿਸਾਨ ਦਾ ਕਤਲ ਹੋ ਗਿਆ ਸਾਡੇ 750 ਕਿਸਾਨ ਜਿਹੜਾ ਮਾਰਿਆ ਗਿਆ ਅਸੀਂ ਉਹਦੇ ਕਾਤਲਾਂ ਦੇ ਦੋਸ਼ੀ ਆ ਇਸ ਗੱਲ ਦੀ ਜਿਹੜੀ ਆ ਭਾਰਤ ਪ੍ਰਧਾਨ ਮੰਤਰੀ ਸਾਹਿਬ ਨੂੰ ਭਾਰਤੀ ਜਨਤਾ ਪਾਰਟੀ ਨੂੰ ਮਾਫੀ ਮੰਗਣੀ ਚਾਹੀਦੀ ਹੈ ਥੈਂਕ ਯੂ ਕਨਵੀਨਰ ਤੇ ਦੇਸ਼ ਦੇ ਮੈਂ ਕਹੂੰਗਾ ਕਿ ਸਭ ਤੋਂ ਜਿਹੜਾ ਲੋਕਪ੍ਰਿਆ ਜਿਹੜੇ ਲੀਡਰ ਨੇ ਇਮਾਨਦਾਰ ਲੀਡਰ ਨਰਿੰਦ ਕੇਜਰੀਵਾਲ ਜੀ ਪੰਜਾਬ ਆਏ ਨੇ ਕੱਲ ਉਹਨਾਂ ਨੇ ਅੰਮ੍ਰਿਤਸਰ ਚ ਰੋਡ ਸ਼ੋ ਵੀ ਜਿਹੜਾ ਕੀਤਾ ਤੇ ਸਾਰੇ ਜਿਹੜੇ ਅੱਜ ਸਾਡੀ ਪਾਰਟੀ ਦੀ ਲੀਡਰਸ਼ਿਪ ਸਾਰੇ ਉਮੀਦਵਾਰ ਜਿਹੜੇ ਇੱਥੇ ਆਏ ਆ ਕਿ ਤੇ ਸਾਰੇ ਬੜੀ ਚੜ੍ਹਦੀ ਕਲਾ ਦੇ ਵਿੱਚ ਨੇ ਕਿਉਂਕਿ ਆਮ ਆਦਮੀ ਪਾਰਟੀ ਨੇ ਜੋ ਪੰਜਾਬ ਚ ਕੰਮ ਕੀਤੇ ਐ ਉਹਨਾਂ ਦੀ ਤਾਂ ਲੋਕਾਂ ਚ ਪੋਜ਼ਿਟਿਵਿਟੀ ਸੀ ਹੋਈ ਪਰ ਰਵਿੰਦਰ ਕੇਜਰੀਵਾਲ ਜੀ ਦੇ ਆਉਣ ਦੇ ਨਾਲ ਸਾਡੇ ਵਰਕਰਾਂ ਦਾ ਸਾਡਾ ਜਿਹੜਾ ਹੌਸਲਾ ਹੋਰ ਵੱਧ ਗਿਆ ਤੇ ਪੰਜਾਬ ਦੇ ਵਿੱਚ ਵੀ ਜਿਹੜੇ ਲੋਕ ਨੇ ਸਾਰੇ ਹਲਕਿਆਂ ਦੇ ਵਿੱਚ ਬੜੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਆ ਅੱਜ ਅਸੀਂ ਰਵਿੰਦ ਜੀ ਨੂੰ ਵੀ ਇਹ ਕਹਿਣਾ ਕਿ ਜਲਦੀ ਤੋਂ ਜਲਦੀ ਜੀ ਸਾਰੇ ਹਲਕਿਆਂ ਦਾ ਟਾਈਮ ਕੱਢੋ ਲੋਕ ਤੁਹਾਨੂੰ ਪਲਕਾਂ ਮਿਸ਼ਾ ਕੇ ਜਿਹੜਾ ਉਡੀਕ ਕਰ ਰਹੇ ਆ ਅਕਾਲੀ ਦਲ ਨੂੰ ਮੀਦੁਰ ਕਾਰੇਨੀਆ ਦੁਆਰਾ ਚੰਡੀਗੜ੍ਹ ਦੇ ਵਿੱਚ ਦੇਖੋ ਜੀ ਉਤਾਰ ਵੀ ਦਿੰਦੇ ਫੇਰ ਅਕਾਲੀ ਦਲ ਨੇ ਕੀ ਕਰ ਲੈਣਾ ਸੀ ਕਿਉਂਕਿ ਉਹਨਾਂ ਨੂੰ ਪਤਾ ਵੀ ਜਮਾਨਤ ਜਪਤ ਹੋਣੀ ਹੈ ਜਿੱਥੇ ਉਤਾਰੇ ਵੀ ਹੈ ਜਿਆਦਾ ਮੈਨੂੰ ਉੱਥੇ ਦੱਸੋ ਵੀ ਕਿੱਥੋਂ ਜਮਾਨਤ ਜਿਹੜੀ ਹੈ ਬਚ ਰਹੀ ਹੈ ਅੱਜ ਦੀ ਘੜੀ ਅਕਾਲੀ ਦਲ ਸਿਰਫ ਇਹ ਲੜਾਈ ਲੜ ਰਿਹਾ ਹੈ ਵੀ ਕਿਸੇ ਤਰੀਕੇ ਜਿਹੜੀ ਜਮਾਨਤਾਂ ਨੇ ਉਹ ਜਿਹੜੀਆਂ ਵਾਜ ਜਾਣ ਕਿਉਂਕਿ ਜੇ ਅਕਾਲੀ ਦਲ ਦੀ ਸਥਿਤੀ ਚੰਗੀ ਹੁੰਦੀ ਫੇਰ ਸਖਬੀਰ ਸਿੰਘ ਬਾਦਲ ਸਿਟਿੰਗ ਐਮਪੀ ਹੋ ਕੇ ਪਾਰਟੀ ਪ੍ਰਧਾਨ ਹੋਵੇ ਇਲੈਕਸ਼ਨ ਲੜਨ ਤੋਂ ਨਾ ਭਜਦੇ ਇਸੇ ਕਰਕੇ ਬੀਬਾ ਹਰਸਿਮਰਤ ਕੌਰ ਬਾਦਲ ਜੀ ਦੀ ਟਿਕਟ ਜਿਹੜੀ ਸਭ ਤੋਂ ਲਾਸਟ ਤੇ ਅਨਾਉਂਸ ਕੀਤੀ ਹੈ ਨਹੀਂ ਬੀਬਾ ਜੀ ਤਿੰਨ ਵਾਰ ਦੀ ਸੈਟਿੰਗ ਐਮਪੀ ਸੀ ਉਹਨਾਂ ਦੀ ਟਿਕਟ ਤਾਂ ਪਹਿਲੀ ਵਾਰ ਦੇ ਵਿੱਚ ਆ ਜਾਣੀ ਚਾਹੀਦੀ ਸੀ ਪਰ ਬੜੇ ਕਨਫਿਊਜ਼ ਸੀ ਵੀ ਬਠਿੰਡਾ ਲੜੀਏ ਖਡੂਰ ਸਾਹਿਬ ਲੜੀਏ ਫਰੋਜਪੁਰ ਲੜੀਏ ਤਿੰਨੋਂ ਸੀਟਾਂ ਲਾਸਟ ਤੱਕ ਛੱਡ ਕੇ ਰੱਖੀਆਂ ਫੇਰ ਵੀ ਮੈਂ ਸਮਝਦਾ ਵੀ ਚੰਗਾ ਫੈਸਲਾ ਲਿਆ ਜਦੋਂ ਹਾਰਨਾ ਹੀ ਹੈ ਫਿਰ ਇੰਨੀ ਦੂਰ ਜਾ ਕੇ ਕਾਨੂੰ ਹਾਰਨਾ ਵੀ ਬਠਿੰਡੇ ਜਿਹੜਾ ਉਹ ਇਲੈਕਸ਼ਨ ਲੜ ਲਈ ਪਰ ਬੀਬਾ ਜੀ ਵੀ ਵੱਡੀ ਕਹ ਲੋ ਵੀ ਫਰਕ ਦੇ ਨਾਲ ਜਿਹੜਾ ਬਠਿੰਡੇ ਦੀ ਸੀਟ ਹਾਰ ਰਿਆ ਤੇ ਗੁਰਮੀਤ ਸਿੰਘ ਖੁੱਡੀਆਂ ਤੋਂ ਇਲੈਕਸ਼ਨ ਜਿੱਤ ਰਿਹਾ ਹੈ 405 ਦਾ ਨਾਅਰਾ ਲਾ ਗਿਆ ਹੈ ਤੇ ਨਾਰਾ ਲਾਉਣ ਦਾ ਜੇ 500 ਬਰਦਾ ਲਾ ਲੈਣਾ ਵੋਟਾਂ ਦਾ ਦੇਸ਼ ਦੇ ਲੋਕਾਂ ਨੇ ਪਾਉਣੀਆਂ ਬੀਜੇਪੀ ਨੇ ਪਿਛਲੇ 5 ਸਾਲ ਦੇ ਵਿੱਚ ਕੀਤਾ ਕੀ ਹੈ ਇੱਕ ਵੀ ਵਾਦਾ ਪੂਰਾ ਨਹੀਂ ਕੀਤਾ ਲੋਕਾਂ ਨੂੰ ਧਰਮਾਂ ਦੇ ਨਾਮ ਤੇ ਜਾਤਾਂ ਦੇ ਨਾਮ ਤੇ ਵੰਡਣ ਤੋਂ ਬਿਨਾ ਬੀਜੇਪੀ ਨੇ ਪੂਰੇ ਦੇਸ਼ 'ਚ ਕੁਝ ਨਹੀਂ ਕੀਤਾ ਲੋਕਤੰਤਰ ਦਾ ਘਾਣ ਕੀਤਾ ਡੈਮੋਕ੍ਰੇਸੀ ਦਾ ਘਾਣ ਕੀਤਾ ਏਜੰਸੀਆਂ ਦੀ ਦਰਵਰਤੋਂ ਕਰਕੇ ਹਰੇਕ ਬੰਦੇ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਤੇ ਸਾਰਾ ਦੇਸ਼ ਇਹਨੂੰ ਦੇਖ ਰਿਹਾ ਔਰ ਜਿਹੜਾ ਅਰਵਿੰਦ ਕੇਜਰੀਵਾਲ ਜਿਹੜਾ ਜਿਹੜਾ ਐਪੀਸੋਡ ਹੋਇਆ ਨਾ ਉਹ ਕਹਿੰਦਾ ਵੀ ਲਾਸਟ ਨੇਲ ਇਨ ਦਾ ਕਾਫਨ ਇਹਨਾਂ ਨੇ ਵੱਡਾ ਮੈਂ ਕਹੂੰਗਾ ਵੀ ਵੱਡੀ ਜਿਹੜੀ ਗਲਤੀ ਹੈ ਸਭ ਤੋਂ ਹੀ ਕੀਤੀ ਜਿਹਦਾ ਇਹਨਾਂ ਨੂੰ ਜਿਹੜਾ ਕਹਿ ਲਓ ਵੀ ਨਤੀਜੇ ਉਹ ਭੁਗਤਨੇ ਪੈਣਗੇ ਅੱਜ ਦੀ ਘੜੀ ਬੀਜੇਪੀ ਦੀਆਂ 400 ਕੀ ਜਿਹੜੇ ਵੱਡੇ ਵੱਡੇ ਸਟੇਟ ਸੀ ਜਿੱਥੋਂ ਬੀਜੇਪੀ ਸвая ਕਰ ਦਿੰਦੀ ਸੀ ਉਥੋਂ ਵੀ ਬੀਜੇਪੀ ਨੂੰ ਬੜੀਆਂ ਸੀਟਾਂ ਤੋਂ ਇਹ ਕਹਿ ਲਓ ਵੀ ਜਿੱਤ ਦੇ ਮਾਰਜਨ ਨੂੰ ਵੀ ਘਟਾਉਣਾ ਉਹ ਵੀ ਬੜਾ ਮੁਸ਼ਕਲ ਹੋਇਆ ਪਿਆਗਾ ਆਨ ਇੰਡੀਆ ਲਾਇਨ ਦੀ ਜਿਹੜੀ ਸਰਕਾਰ ਬਣ ਰਹੀ ਹੈ ਤੇ ਆਮ ਆਦੀ ਪਾਰਟੀ ਉਹਦਾ ਹਿੱਸਾ ਹੋਊਗੀ ਬੀਜੇਪੀ ਮੈਂ ਲਿਖ ਕੇ ਦਿੰਨਾ ਐਨਡੀਐਲੈਂਸ 200 ਪਰ ਨਹੀਂ ਕਰਦਾ ਬਿਹਤਰ ਉਪਚਾਰ ਸੁਰੱਖਿਤ ਪਰਿਵਾਰ ਤੁਹਾਡੀ ਜ਼ਿੰਦਗੀ ਅਨਮੋਲ ਹੈ ਉਸ ਦੀ ਸੁਰੱਖਿਆ ਕਰੋ ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੋਤਾ ਕਿਉਂ ਤੁਹਾਨੂੰ ਸੀ ਜ਼ੋਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹੀ ਡਾਕਟਰਾਂ ਦੇ ਕੋਲ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸਹੂਲਤ ਮਿਲਦੀ ਹੈ ਤੁਹਾਨੂੰ ਇੱਥੇ ਆਈ ਸੀ ਯੂ ਐਕਸ-ਰੇ ਹਾਈ-ਟੈਕ ਲੈਬੋਰਟਰੀ ਦੀ ਸਹੂਲਤਾਂ ਵੀ ਮਿਲਦੀ ਹੈ ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸਹੂਲਤ ਵੀ ਹੈ ਮਲੇਰੀਆ ਪੱਥਰੀ ਜੋਨਡੀਜ਼ ਟਾਈਫਾਇਡ ਜੋੜਾਂ ਬਦਲ ਤੇ ਖੂਨ ਦੀ ਕਮੀ ਸੁੱਕੀ ਖਾਂਸੀ ਹੱਥਾਂ ਪੈਰਾਂ ਦਾ ਸੋਜਣਾ ਮਿਰਗੀ ਚੱਕਰ ਆਉਣਾ ਬਵਾਸਿਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ ਗਿਲਟੀਆਂ ਨਮੂਨੀਆਂ ਦਸਤ ਅਤੇ ਮਹਿਲਾਵਾਂ ਦੇ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ ਡਾਕਟਰ ਹਰਸ਼ਪ੍ਰੀਤ ਪੌਰ ਦੰਦਾਂ ਦੇ ਮਾਹਿਰ ਡਾਕਟਰ ਕਰਨਬੀਰ ਸਿੰਘ ਕਾਲੂ ਹੱਡੀਆਂ ਦੇ ਮਾਹਿਰ ਡਾਕਟਰ ਲਖਵਿੰਦਰ ਸਿੰਘ ਮਲਤਾਨੀ ਮੈਡੀਸਨ ਸਪੈਸ਼ਲਿਸਟ ਡਾਕਟਰ ਜੀਐਸ ਪਿੰਗਰਾ ਐਨੇਥੀਸੀਆ ਐਂਡ ਕ੍ਰਿਟੀਕਲ ਕੇਅਰ ਡਾਕਟਰ ਗੁਰਵਿੰਦਰਪਾਲ ਸਿੰਘ ਦਿਮਾਗੀ ਰੋਗਾਂ ਦੇ ਮਾਹਿਰ ਡਾਕਟਰ ਗਗਨਦੀਪ ਸਿੰਘ ਔਰਲ ਕ੍ਰੈਨੀਓਫੇਸ਼ੀਅਲ ਹੈਡਨ neck onco ਸਰਜਰੀ ਦੇ ਮਾਹਿਰ ਡਾਕਟਰ ਅਲਪਾ ਘਰਕੇ ਜਨਾਨਾ ਰੋਗਾਂ ਦੇ ਮਾਹਿਰ ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ ਡਾਕਟਰ ਡੀਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ ਡਾਕਟਰ ਵੀਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ ਡਾਕਟਰ ਕੇਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਮਾਹਿਰ ਡਾਕਟਰ ਅਰਸ਼ਦੀਪ ਖੋਲ ਫਿਜ਼ੀਓਥੈਰੇਪੀ ਤੇ ਰੀਹੈਬਿਟੇਸ਼ਨ ਦੇ ਮਾਹਿਰ ਡਾਕਟਰ ਰਮਨਦੀਪ ਕੋਰ ਪਲਾਸਟਿਕ ਮਾਈਕਰੋ ਵੈਸਕੂਲਰ ਅਤੇ ਰੀਕਨਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ ਹੰਤ ਤੁਹਾਨੂੰ ਆਪਣੇ ਸ਼ਹਿਰ ਅਜਨਾਲਾ ਤੋਂ ਦੂਰ ਅੰਮ੍ਰਿਤਸਰ ਜਾਣ ਦੀ ਕੋਈ ਜ਼ਰੂਰਤ ਨਹੀਂ ਕਿਉਂਕਿ ਤੁਹਾਡੇ ਸ਼ਹਿਰ ਅਜਨਾਲਾ ਦੇ ਵਿੱਚ ਦਾ ਮੇਕਓਵਰ ਸਟੂਡੀਓ ਸਪਾ ਐਂਡ ਸੈਲੂਨ ਅਕੈਡਮੀ ਖੁੱਲ ਚੁੱਕਾ ਹੈ ਜੋਸ ਦੇ ਵਿੱਚ ਚੰਡੀਗੜ੍ਹ ਅੰਮ੍ਰਿਤਸਰ ਦਾ ਤਜਰਬੇਕਾਰ ਸਟਾਫ ਆਪਣੀਆਂ ਸੇਵਾਵਾਂ ਮਾ ਪ੍ਰਦਾਨ ਕਰ ਰਿਹਾ ਤੁਸੀਂ ਇੱਥੋਂ ਦੇ ਤਜਰਬੇਕਾਰ ਟ੍ਰੇਨਰਾਂ ਤੋਂ ਸਕਿਨ ਟ੍ਰੀਟਮੈਂਟ 3 ਮਹੀਨੇ ਦਾ ਮੇਕਅਪ ਜਾਂ ਫਿਰ హెయిర్ ਟ੍ਰੀਟਮੈਂਟ ਦਾ ਕੋਰਸ ਕਰ ਸਕਦੇ ਹੋ ਜੇਕਰ ਤੁਸੀਂ ਹੁਣ ਐਡਮਿਸ਼ਨ ਕਰਵਾਉਂਦੇ ਹੋ ਤੇ ਤੁਹਾਨੂੰ 40% ਤੱਕ ਡਿਸਕਾਊਂਟ ਮਿਲੇਗਾ ਤੁਹਾਨੂੰ ਇੱਥੇ ਬਹੁਤ ਵਾਜ਼ਵ ਰੇਡਾਂ ਤੇ ਵਧੀਆ ਬ੍ਰਾਂਡ ਦੀ ਵਰਤੋਂ ਕਰਕੇ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ ਤੁਸੀਂ ਇੱਥੇ ਕਿਸੇ ਵੀ ਲੈਂਥ ਰਬੰਟਿੰਗ ਕੈਰਾਟਨ ਸਿਰਫ 2500 ਰੁਪਏ ਦੇ ਵਿੱਚ ਕਰਵਾ ਸਕਦੇ ਹੋ ਫੇਸ਼ੀਅਲ 400 ਰੁਪਏ ਚ ਥ੍ਰੈਡਿੰਗ 40 ਰੁਪਏ ਚ ਫੁੱਲ ਆਰਮ ਵੈਕਸ 100 ਰੁਪਏ ਦੇ ਵਿੱਚ ਦਿੱਤੀ ਜਾ ਰਹੀ ਹੈ ਬ੍ਰਾਈਡਲ ਨੂੰ ਸਿਰਫ ਤੇ ਸਿਰਫ 4999 ਰੁਪਏ ਦੇ ਵਿੱਚ ਤਿਆਰ ਕੀਤਾ ਜਾਂਦਾ ਹੈ ਇੱਥੇ ਆਫੀਸ਼ੀਅਲ ਜੁਐਲਰੀ ਅਤੇ ਲਹੰਗੇ ਸਸਤੇ ਰੇਟਾਂ ਤੇ ਕਿਰਾਏ ਤੇ ਦਿੱਤੇ ਜਾਂਦੇ ਨੇ ਤੁਸੀਂ ਹੈਅਰ ਸਪਾ ਮੈਟ੍ਰਿਕਸ ਲਾਰੀਅਨ ਵੈਲਾ ਵਰਗੇ ਬ੍ਰਾਂਡ ਦੇ ਵਿੱਚ ਕਰਵਾ ਸਕਦੇ ਹੋ ਇੱਥੇ ਹੈਅਰ ਫਾਲ ਟ੍ਰੀਟਮੈਂਟ ਲੇਟੈਸਟ ਟੈਕਨੋਲੋਜੀ ਦੇ ਨਾਲ ਕੀਤਾ ਜਾ ਰਿਹਾ ਤੁਸੀਂ ਇੱਥੋਂ ਗਲੋਬਲ हेयर कलर ਫੈਸ਼ਨ ਸ਼ੇਪਸ ਸਟਿਕਸ ਰੂਟ ਟੱਚ-ਅਪ ਫਰੋਸਟਿੰਗ 3D ਸ਼ੇਡ ਹੇਅਰ ਪਾਲਿਸ਼ਿੰਗ ਦੀ ਸਹੂਲਤ ਲੈ ਸਕਦੇ ਹੋ ਤੁਸੀਂ ਇੱਥੇ ਮੈਨੀक्योर ਪੈਡੀक्योर ਵੀ ਕਰਵਾ ਸਕਦੇ ਹੋ ਤੁਸੀਂ ਇੱਥੋਂ ਹਰ ਫੈਸ਼ਨੇਬਲ ਹੈਅਰ ਸਟਾਈਲ ਬਣਵਾ ਸਕਦੇ ਹੋ ਫੇਸ਼ੀਅਲ ਬਲੀਚ ਦੇ ਵਿੱਚ ਸਾਰੇ ਬ੍ਰਾਂਡ ਅਵੇਲੇਬਲ ਨੇ ਜਿਸ ਬ੍ਰਾਂਡ ਦੇ ਵਿੱਚ ਤੁਸੀਂ ਚਾਹੋ ਕਰਵਾ ਸਕਦੇ ਹੋ ਤਮੇਕਓਵਰ ਸਟੂਡੀਓ ਸਪਾ ਐਂਡ ਸੂਨ ਅਕੈਡਮੀ ਨੂੰ ਵਿਜ਼ਿਟ ਕਰਨ ਦੇ ਲਈ ਨਜ਼ਦੀਕੀ ਬੋਨੀ ਹਸਪਤਾਲ ਸਟੇਟ ਬੈਂਕ ਰੋਡ ਤੇ ਆ ਤੁਸੀਂ ਹੇਠਾਂ ਦਿੱਤੇ ਗਏ ਨੰਬਰਾਂ ਤੇ ਵੀ ਸੰਪਰਕ ਕਰ ਸਕਦੇ ਹੋ आधुनिकता ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ ਜੇਕਰ ਤੁਸੀਂ ਵੀ ਆਪਣਾ ਆਸ਼ਿਆਨਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨੈਚਰ ਇਨਫਰਾਸਟ੍ਰਕਚਰਜ਼ ਪੱਕਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਹੇ ਹਨ ਤੁਹਾਨੂੰ ਇੱਥੋਂ ਪੱਠੇ ਦੀਆਂ ਇਟਾਂ ਟੂਟੀਆਂ ਦੇ ਬ੍ਰਾਂਡ ਜੈਗਵਾਰ ਪੈਰੀਵੈਅਰ ਗ੍ਰਾਫਟਰ ਓਨੀਟਾ ਸਿਰਾ ਬ੍ਰਾਂਡ ਲੈ ਸਕਦੇ ਹੋ ਟਾਈਲਸ ਤੁਸੀਂ ਕਜਾਰੀਆ ਕ੍ਰੈਂਜ਼ਾ ਕਿਵੋਸ ਹਾਕ ਲੈਮਨਸ ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ ਮਾਰਬਲ ਚ ਰਾਜਸਥਾਨੀ ਸਾਊਥ ਇੰਡੀਅਨ ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧਿਆ ਅਤੇ ਸਸਤੇ ਰੇਟ ਵਿੱਚ ਮਿਲੇਗਾ ਇੱਥੋਂ ਵਧਿਆ ਬ੍ਰਾਂਡਸ ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸੈਂਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ ਪੰਜਾਬ ਦਾ ਹਰ ਮੁੱਦਾ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ ਪੀਜੀਏ ਇੰਡੀਆ ਨਿਊਜ਼ ਦੇ ਨਾਲ ਲਾਈਕ ਕਰੋ ਸਾਡਾ ਫੇਸਬੁੱਕ ਪੇਜ ਸਬਸਕ੍ਰਾਈਬ ਕਰੋ YouTube ਚੈਨਲ ਪੀਜੀਏ ਇੰਡੀਆ ਨਿਊਜ਼